ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੀਰ ਵਾਲੀ, ਇਹ ਪਿੰਡ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ ਹੈ। ਇਹਦੇ ਨੇੜੇ ਭੰਗੇ ਵਾਲਾ ਰਹਿ ਗਿਆ। ਭੰਗੇ ਵਾਲਾ ਜਦੋਂ ਆਪਾਂ ਸਾਦਕ ਤੋਂ ਸ੍ਰੀ ਮੁਕਤਸਰ ਨੂੰ ਜਾਂਦੇ ਆ ਤਾਂ ਉਸ ਸੜਕ ਦੇ ਉੱਤੇ ਆਉਂਦਾ। ਫਰੀਦਕੋਟ ਵਾਲੇ ਪਾਸੇ ਦਾ ਇਹ ਪਿੰਡ ਆ ਦੋਸਤੋ, ਤੇ ਇਹਦੇ ਨੇੜੇ ਸੁੱਖਣ ਵਾਲਾ ਵੀ ਰਹਿ ਜਾਂਦਾ, ਡੋਕ ਸੁੱਖਣ ਵਾਲਾ, ਇਧਰੋਂ ਫਰੀਦਕੋਟ ਜ਼ਿਲ੍ਹੇ ਦੀ ਹੱਦ ਲੱਗਦੀ ਹੈ। ਮੈਂ ਕਾਫੀ ਵੀਡੀਓ ਇਸ ਪਿੰਡ ਚੋਂ ਬਣਾਈਆਂ ਤੇ ਬਹੁਤੀਆਂ ਵੀਡੀਓ ਇਹਨਾਂ ਭਰਾਵਾਂ ਕੋਲੋਂ ਹੀ ਬਣਾਈਆਂ, ਕਿਉਂਕਿ ਇਹਨਾਂ ਕੋਲ ਬੜੀਆਂ ਚੰਗੀਆਂ ਮੱਝਾਂ ਬਰੀਡਿੰਗ ਦੇ ਉੱਤੇ ਇਹਨਾਂ ਨੇ ਕੰਮ ਕੀਤਾ ਸੀ, ਮੁਰ੍ਹਾ ਨਸਲ ਦੇ ਉੱਤੇ। ਪਰ ਜਦੋਂ ਘਰੇ ਵੀਡੀਓ ਬਣਾਉਂਦੇ ਸੀ ਉਦੋਂ ਗੱਲ ਕਰਨੀ ਵੀ ਮੱਝਾਂ ਵੇਚ ਰਹੇ ਆ ਬਾਈ ਹੋਰੀ, ਤਾਂ ਉਦੋਂ ਹਮੇਸ਼ਾ ਹੀ ਇਹ ਪੁੱਛਦੇ ਹੁੰਦੇ ਸੀ ਵੀ ਕਾਰਨ, ਤੇ ਉਦੋਂ ਇਹ ਬਾਈ ਦੱਸਦੇ ਸੀ ਵੀ ਅਸੀਂ ਗਾਵਾਂ ਦਾ ਫਾਰਮ ਜਿਹੜਾ ਉਹ ਖੇਤ ਦੇ ਵਿੱਚ ਪਾਇਆ, ਉਹਦੇ ਕਰਕੇ ਮੱਝਾਂ ਜਿਹੜੀਆਂ ਇਹਨਾਂ ਨੇ ਘਟਾਤੀਆਂ। ਅੱਜ ਦੀ ਜਿਹੜੀ ਵੀਡੀਓ ਹੈ ਇਹ ਉਸੇ ਫਾਰਮ ਦੇ ਵਿੱਚੋਂ ਹੈ ਜਿਹੜਾ ਥੋੜਾ ਟਾਈਮ ਪਹਿਲਾਂ ਬਾਈ ਹੋਰਾਂ ਨੇ ਸ਼ੁਰੂ ਕੀਤਾ ਸੀ, ਤੇ ਦੋ ਭਰਾ ਇੱਥੇ ਰਲ ਕੇ ਇੱਥੇ ਮਿਹਨਤ ਕਰਦੇ ਆ। ਇਹਨਾਂ ਨੇ ਚੰਗੀ ਬਰੀਡ ਜਿਹੜੀ ਉਹ ਤਿਆਰ ਕੀਤੀ, ਕਿਉਂਕਿ ਮੇਲਿਆਂ ਦਾ ਵੀ ਸ਼ੌਂਕ ਹੈਗਾ। ਅੱਜ ਦੀ ਵੀਡੀਓ ਦੇ ਵਿੱਚ ਪੰਜ ਵਹਿੜਾਂ ਬਾਈ ਹੋਰਾਂ ਨੇ ਵਿਕਾਊ ਕੀਤੀਆਂ ਇਸੇ ਫਾਰਮ ਦੇ ਵਿੱਚੋਂ, ਹੋਮ ਬਰੀਡ ਹੈ ਇਹਨਾਂ ਦੀ। ਫਰੰਟ ਤੁਸੀਂ ਪਹਿਲਾਂ ਦੇਖ ਲਓ, ਅੱਗੋਂ ਇਹਨਾਂ ਨੂੰ ਪਹਿਲਾਂ ਦੇਖ ਲਓ, ਉਦੋਂ ਬਾਅਦ ਥਣ ਹਵਾਨੇ ਦਿਖਾਵਾਂਗੇ। ਲੌਕ ਦੇ ਵਿੱਚ ਇਹ ਲਾਤੀਆਂ ਸੀ ਤਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਇਹ ਪਸ਼ੂ ਦਿਖਾ ਸਕੀਏ, ਕਿਉਂਕਿ ਇਹ ਖੁੱਲੇ ਫਿਰਦੇ ਪਸ਼ੂ ਹੈ, ਗਾਵਾਂ ਖੁੱਲੀਆਂ ਰਹਿੰਦੀਆਂ, ਉਹਦੇ ਕਰਕੇ ਵੈਸੇ ਇਹਨਾਂ ਨੂੰ ਫੜ ਕੇ ਤੋਰਨਾ ਬਹੁਤ ਔਖਾ ਹੈ। ਜਦੋਂ ਕੋਈ ਇਨਸਾਨ ਮਿਹਨਤ ਕਰਦਾ ਦੋਸਤੋ, ਉਹਨੂੰ ਦੇਖ ਕੇ ਹੋਰ ਵੀ ਚਾਰ ਭਰਾ ਉਹਦੇ ਤੋਂ ਜਿਹੜਾ ਉਹ ਮੋਟੀਵੇਟਡ ਹੁੰਦੇ ਆ, ਫਿਰ ਉਹ ਵੀ ਉਸ ਕਿੱਤੇ ਵਾਲੇ ਪਾਸੇ ਜੁੜਦੇ ਆ। ਤੇ ਇਸ ਪਿੰਡ ਦੀ ਵੀ ਕਹਾਣੀ ਇਹ ਹੈ, ਇੱਥੇ 25-30 ਘਰ ਇਦਾਂ ਦੇ ਆ ਵੀਰ ਜਿਹੜੇ ਬਹੁਤ ਮਿਹਨਤ ਕਰਦੇ ਆ। ਕੁਛ ਕੁ ਨੇ ਇਦਾਂ ਫਾਰਮ ਵੀ ਬਣਾ ਲਏ ਆ, ਕੁਛ ਅਜੇ ਆਉਣ ਵਾਲੇ ਟਾਈਮ 'ਚ ਫਾਰਮ ਬਣਾਉਣਗੇ। ਸੋ ਆਓ ਮਿਲੀਏ ਆਪਾਂ ਬਾਈ ਨੂੰ, ਕਰਦੇ ਹਾਂ ਗੱਲਬਾਤ ਦੋਸਤੋ ਇਹਨਾਂ ਗਾਵਾਂ ਸੰਬੰਧੀ। ਮੇਨ ਇਹ ਵਹਿੜਾਂ ਤੁਹਾਨੂੰ ਪੰਜ ਦਿਖਾਉਣੀਆਂ, ਵਿਕਾਊ ਹੈ, ਪ੍ਰੋਪਰ ਡਾਟਾ ਇਹਨਾਂ ਦਾ ਮਿਲ ਜਾਣਾ, ਤੇ ਇਹ ਤੋਂ ਬਿਨਾਂ ਵੈਸੇ ਫਾਰਮ ਦੀ ਝਲਕ ਤੁਹਾਨੂੰ ਪਹਿਲਾਂ ਮਰਾਈ ਦਿੱਤੀ ਹੈ। ਆਓ ਮਿਲੀਏ ਬਾਈ ਨੂੰ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਆਪਣਾ ਦੱਸ ਦਿਓ।
ਨਾਮ ਹਰਗੁਰਜੀਤ ਸਿੰਘ ਬਾਈ।
ਹਰਗੁਰਜੀਤ ਬਾਈ, ਬਾਈ ਜੀ ਹੋਰੀ ਨਾਲ, ਇਹਨਾਂ ਦਾ ਕੀ ਨਾਮ?
ਬਾਈ
ਮਨਦੀਪ ਸਿੰਘ। ਠੀਕ ਹੈ, ਬ੍ਰਦਰ ਹੀ ਆ ਦੋਨੇ ਬਾਈ, ਹੈ ਨਾ?
ਹਾਂਜੀ, ਚਾਰ ਬ੍ਰਦਰ ਆਈ ਅਸੀਂ, ਦੋ ਖੇਤੀ ਕਰਦੇ ਆ ਤੇ ਦੋ ਫਾਰਮ ਕਰਦੇ।
ਅੱਛਾ ਦੋਸਤੋ, ਚਾਚੇ ਤਾਇਆਂ ਦੇ ਬੇਟੇ ਆ ਤੁਸੀਂ?
ਹਾਂਜੀ।
ਠੀਕ ਹੈ, ਦੋ ਭਰਾ ਖੇਤੀ ਕਰ ਰਹੇ ਆ, ਦੋ ਫਾਰਮ 'ਚ। ਤੁਸੀਂ ਦੋਨੇ ਫਿਰ ਫਾਰਮ 'ਚ ਹੀ ਰਹਿੰਦੇ?
ਹਾਂਜੀ, ਅਸੀਂ ਫਾਰਮ 'ਚ ਹੀ ਰਹਿੰਦੇ।
ਆਪਾਂ ਜਦੋਂ ਵੀਡੀਓ ਬਣਾਉਂਦੇ ਸੀ, ਮੱਝਾਂ ਦੀਆਂ ਵੀਡੀਓ ਬਣਾਈਆਂ, ਆਪਾਂ ਉਦੋਂ ਦੱਸਦੇ ਸੀ ਵੀ ਗਾਵਾਂ ਵਾਲੇ ਪਾਸੇ ਨੂੰ ਜ਼ਿਆਦਾ ਧਿਆਨ ਹੋ ਗਿਆ ਨਾ।
ਹਾਂਜੀ।
ਇਹ ਫਾਰਮ ਕਦੋਂ ਬਣਾਇਆ ਇੱਥੇ?
ਇਹ 2021 ਚ ਬਣਾਇਆ ਬਾਈ ਇੱਥੇ।
2021 ਚ, ਲੋਕਡਾਊਨ ਤੋਂ ਬਾਅਦ ਚ।
ਹਾਂਜੀ।
ਅੱਛਾ, ਜਿਹੜੇ ਪਹਿਲਾਂ ਘਰੇ ਪਸ਼ੂ ਰੱਖੇ ਸੀ ਉਹ ਗਾਵਾਂ ਕਿੰਨੀਆਂ ਕੁ ਸੀਗੀਆਂ ਉੱਥੇ?
6 ਐਨੀਮਲ ਸੀਗੇ ਵੀਰੇ ਘਰੇ।
ਛੇਆਂ ਤੋਂ ਸ਼ੁਰੂਆਤ ਹੋਈ।
ਹਾਂਜੀ।
ਅੱਛਾ, ਇਹ ਬੜੇ ਥਾਵਾਂ ਤੇ ਜਦੋਂ ਵੀਡੀਓ ਬਣਾਉਣੇ ਆ, ਕੋਈ ਕਿਸੇ ਕੋਲ ਵੀ ਵੀਡੀਓ ਬਣਾਉਣੇ, ਉਹ ਕਹਿੰਦਾ 5-6 ਪਸ਼ੂਆਂ ਤੋਂ ਹੀ ਸ਼ੁਰੂਆਤ ਕੀਤੀ ਹੈ। ਇਸ ਟਾਈਮ ਕਿੰਨੇ ਪਸ਼ੂ ਆਪਣੇ ਕੋਲ?
85 ਐਨੀਮਲ ਆ ਵੀਰੇ।
85 ਹੈ। ਇਹਨਾਂ ਦੀ ਗਰੋਥ ਫਿਰ ਮਤਲਬ ਛੇਤੀ ਵੱਛੀ ਤਿਆਰ ਹੋ ਜਾਂਦੀ ਹੈ ਤਾਂ ਹੋਈ ਜਾਂਦੀ ਹੈ ਅੱਗੇ?
ਗਰੋਥ ਵੀ ਛੇਤੀ ਹੋ ਜਾਂਦੀ ਵੀਰੇ, ਪਰ 2021 ਕੁ ਤਾਈਂ ਅਸੀਂ ਨਾ 2017 ਤੋਂ ਲੱਗੇ ਉਦੋਂ ਲੈ ਲੈਂਦੇ ਸੀਗੇ ਅਸੀਂ ਪਸ਼ੂ।
ਅੱਛਾ, ਉਦੋਂ ਕੁਛ ਪਸ਼ੂ ਲੈ ਵੀ ਲਏ ਸੀ ਨਾ।
ਹਾਂ, 2021 ਚੋਂ ਆ ਕੇ ਜਮਾਂ ਬੰਦ ਕੀਤਾ।
ਅੱਛਾ, 2021 ਤੋਂ ਬਾਅਦ ਚ ਹੁਣ ਆਪਾਂ ਕੋਈ ਵੀ ਪਸ਼ੂ ਬਾਹਰੋਂ ਨਹੀਂ ਖਰੀਦਿਆ।
ਹਾਂਜੀ।
ਮੇਲਿਆਂ ਦਾ ਸ਼ੌਂਕ ਪਹਿਲਾਂ ਜਾਂਦੇ ਰਹੇ ਹੋ, ਹੁਣ ਵੀ ਜਾ ਰਹੇ ਹੋ ਜਾਂ ਨਹੀਂ ਰੁਝੇਵਿਆਂ ਚ ਮਿਹਨਤ?
ਹੁਣ ਇੱਧਰ ਰੁਝੇਵੇਂ ਵੱਡੇ ਹੋ ਗਏ ਤਾਂ ਕਰਕੇ ਜਾਇਆ ਨਹੀਂ ਜਾਂਦਾ। ਪਹਿਲਾਂ ਡਿਸਟ੍ਰਿਕਟ ਲੈਵਲ 'ਤੇ ਇੱਥੇ ਆਪਣੇ ਜਦੋਂ ਮੁਕਤਸਰ ਹੁੰਦਾ ਸੀਗਾ, ਉਹਦੇ ਕਰਕੇ ਸਾਨੂੰ ਸ਼ੌਂਕ ਪਿਆ।
ਅੱਛਾ, ਉਸ ਮੇਲੇ ਕਰਕੇ ਸ਼ੌਂਕ ਪਿਆ।
ਹਾਂਜੀ।
ਅੱਛਾ ਬਈ, 21 ਤੋਂ 24 ਤੱਕ ਆਪਾਂ ਆ ਗਏ, ਹਾਲਾਂਕਿ ਪਹਿਲਾਂ ਵੀ ਪਸ਼ੂ ਬਹੁਤ ਰੱਖਦੇ ਰਹੇ ਹੋ। ਠੀਕ ਹੈ, ਕਮਾਈ ਦਾ ਜ਼ਰੀਆ ਇਹ ਵਧੀਆ ਸਾਧਨ ਹੈ ਕਮਾਈ ਵਾਸਤੇ ਜੇ ਮਿਹਨਤ ਕਰੇ।
ਹਾਂਜੀ, ਬਹੁਤ ਵਧੀਆ ਜੀ।
ਲੇਬਰ ਹੁਣ ਤੱਕ ਕਿੰਨੀ ਐਡ ਕੀਤੀ ਇੱਥੇ?
ਹੁਣ ਰੱਖਿਆ ਜੀ, ਇੱਕ ਨੂੰ 3 ਮਹੀਨੇ ਹੋਏ ਮੁੰਡੇ ਨੂੰ, ਇੱਕ ਨੂੰ 15 ਦਿਨ ਹੀ ਹੋਏ, ਪਹਿਲਾਂ ਆਪ ਹੀ ਸੀਗੇ।
ਪਹਿਲਾਂ ਆਪ ਹੀ ਕਰਦੇ ਰਹੇ ਹੋ, ਘਰ ਪਿੰਡ ਦੇ ਵਿੱਚ ਹੀ ਹੈ?
ਹਾਂਜੀ। ਹਾਂਜੀ, ਪਿੰਡ ਦੇ ਵਿੱਚ ਹੀ।
ਠੀਕ ਹੈ। ਸੋ ਦੋਸਤੋ, ਇਹ ਬਾਈ ਹੋਰੀ ਇੱਥੇ ਮਿਹਨਤ ਕਰਦੇ ਆ। ਅੱਛਾ, ਅੱਜ ਜਿਹੜੀਆਂ ਆਪਾਂ ਹੁਣ ਇਹ 5 ਗਾਵਾਂ ਵਹਿੜਾਂ ਵਿਕਾਊ ਕੀਤੀਆਂ, ਇਹ ਆਪਣੇ ਫਾਰਮ ਦੀ ਬਰੀਡ ਆ ਜਾਂ ਇਹ ਖਰੀਦੀਆਂ ਹੋਈਆਂ?
ਹਾਂਜੀ ਬਾਈ, ਆਪਣੇ ਘਰ ਦੀ ਬਰੀਡ ਹੀ ਹੈ ਇਹ ਸਾਰੀ।
ਇਹ ਪੰਜੇ ਘਰ ਦੀਆਂ ਹੀ ਹੈ?
ਹਾਂਜੀ ਹਾਂਜੀ ਬਾਈ।
ਠੀਕ ਹੈ, ਡਾਟਾ ਇਹਨਾਂ ਦਾ ਸਾਰਾ ਮਿਲ ਜੂ।
ਪ੍ਰੋਪਰ ਡਾਟਾ ਮਿਲੂਗਾ ਬਾਈ ਜੀ।
ਪਹਿਲੇ ਨੰਬਰ ਤੇ ਇੱਕ ਬੜੀ ਸੋਹਣੀ ਤਿਆਰ ਹੋਈ ਵੀ ਵਹਿੜ ਆ ਬਾਈ, ਇਹਦੇ ਤੋਂ ਸ਼ੁਰੂਆਤ ਕਰਦੇ ਆ।
ਠੀਕ, ਖੀਰੀ ਵੱਛੀ ਹੈ ਬਾਈ ਜੀ ਹਜੇ ਇਹ।
ਦੰਦੋਂ ਇਹ ਖੀਰੀ ਹੈ?
ਹਾਂਜੀ, ਕਨਫਰਮ।
ਕਨਫਰਮ ਹੈ, ਦੇਖੀ ਹੋਈ ਹੈ?
ਹਾਂਜੀ ਹਾਂਜੀ।
ਅੱਛਾ, ਡਾਟਾ ਦੇਖਿਓ ਇਹਦਾ ਕੀ ਰਿਕਾਰਡ ਬਣਦਾ ਤੁਹਾਡੇ ਕੋਲ ਲਿਖਤ ਜਿਹੜੀ ਹੈਗੀ ਉਹਦੇ ਹਿਸਾਬ ਤੇ।
ਆਕਾਸ਼ਦੀਪ ਦੀ ਇਹ ਆਪ ਆ ਜੀ।
ਠੀਕ ਹੈ।
ਪਲੇਟ ਦੀ ਇਹਦੀ ਮਾਂ, ਪੁਆਇਨਰ ਦੀ ਇਹਦੀ ਨਾਨੀ।
ਠੀਕ ਹੈ। ਠੀਕ ਹੈ।
ਟੈਡ ਸੈਕਸਡ ਤੋਂ ਗੱਭਣ ਹੈ ਜੀ।
ਅੱਛਾ, ਕਿੰਨਾ ਟਾਈਮ ਲਊਗੀ ਸੂਣ ਚ ਜੀ?
ਇਹਦੇ 5 ਦਿਨ ਬਾਕੀ ਹੈ ਦਿਨ ਪੂਰੇ ਹੋਣ ਚ।
5 ਦਿਨ ਰਹਿ ਗਏ।
ਹਾਂਜੀ।
ਅੱਛਾ, ਇਹਦੀ ਮਾਂ ਦਾ ਦੁੱਧ ਦਾ ਰਿਕਾਰਡ ਕੀ ਹੈ ਫਾਰਮ 'ਚ ਆਪਣੇ ਕੋਲ?
ਉਹਦਾ 55 ਕਿਲੋ ਦਾ ਜੀ ਇਹਦੀ ਮਾਂ ਦਾ ਦੁੱਧ।
55 ਕਿਲੋ।
ਹਾਂਜੀ।
ਰੇਟ ਇਹਨਾਂ ਪਸ਼ੂਆਂ ਦੇ ਆਪਾਂ ਦੱਸਾਂਗੇ ਜਾਂ ਫੋਨ?
ਫੋਨ ਤੇ ਕਰਾਂਗੇ, ਤੇ ਇੱਕ ਵੀਰ ਫੋਨ ਉਹੀ ਲਾਵੇ ਯਾਰ ਜਿਹੜਾ ਥੋੜੀ ਵੱਡੀ ਕੀਮਤ ਲਾ ਸਕਦਾ ਹੈਗਾ, ਸਵਾਦ ਲੈਣ ਵਾਲੇ ਬਾਹਲੇ ਨਾ ਲਾਉਣ।
ਚੰਗੀ ਕੀਮਤ ਦੇ। ਸਹੀ ਹੈ, ਮਤਲਬ ਚੰਗੀ ਕੀਮਤ 'ਚ ਹੀ ਸੇਲ ਕਰਾਂਗੇ।
ਹਾਂਜੀ ਹਾਂਜੀ।
ਠੀਕ ਹੈ ਦੋਸਤੋ, ਪਹਿਲੇ ਨੰਬਰ ਤੇ ਦੇਖ ਲਓ, ਡਾਟਾ ਜਿਹੜਾ ਉਹ ਸਾਰਾ ਹੀ ਦੱਸਤਾ ਬਾਈ ਨੇ ਵੀ ਇਹਦੀ ਮਾਂ ਤੇ ਨਾਨੀ ਬਾਈ ਹੋਰਿਆਂ ਦੇ ਕੋਲ ਹੈ ਫਾਰਮ ਦੇ ਵਿੱਚ। ਦੰਦੋਂ ਇਹ ਖੀਰੀ ਹੈ ਤੇ ਕਨਫਰਮ ਹੈ, ਦੇਖੇ ਹੋਏ ਦੰਦ ਹੈ। ਬਾਈ ਇਹਨੂੰ ਆਪਾਂ ਛੱਡ ਦਈਏ ਲੋਕ 'ਚ। ਸੋ ਇਹ ਤੁਹਾਨੂੰ ਤੋਰ ਕੇ ਦਿਖਾਉਣੇ ਆ, ਕੱਲੀ ਵੈੜ ਇੱਧਰ ਨੂੰ ਜਾਊਗੀ। ਇਹਨਾਂ ਦੇ ਗਲਾਂ 'ਚ ਗਾਨੀਆਂ ਸਿਰਫ ਇਸ ਕਰਕੇ ਹੁਣ ਪਾਤੀਆਂ ਵੀ ਇਹ ਤੋਂ ਬਾਅਦ 'ਚ ਇਹ ਮਿਲਕਿੰਗ ਤੇ ਆਉਣਗੀਆਂ ਤੇ ਇਹਨਾਂ ਨੂੰ ਫੜ ਕੇ ਪਾਰਲਰ 'ਚ ਜਾਂ ਚੁਆਈ ਤੇ ਲਿਜਾਣਾ ਸੌਖਾ ਹੋ ਜੂ। ਪਾਰਲਰ ਹਾਲਾਂਕਿ ਬਣਾਉਣਾ ਹਜੇ ਬਾਈ ਹੋਰਿਆਂ ਨੇ, ਇੱਥੇ ਵੈਸੇ ਮਸ਼ੀਨ ਲੱਗੀ ਵੀ ਉਹਦੇ ਹਿਸਾਬ ਤੇ ਮਿਲਕਿੰਗ ਕਰਦੇ ਆ। ਤਿਆਰੀ ਦੇਖੋ, 55 ਕਿਲੋ ਬਾਈ ਨੇ ਦੱਸਿਆ ਇਹਦੀ ਮਾਂ ਦਾ ਦੁੱਧ ਦਾ ਰਿਕਾਰਡ ਹੈ, ਗਵਾਹੀ ਇਹਦਾ ਹਵਾਨਾ ਵੀ ਭਰਦਾ ਹੋਊਗਾ। ਅਮਾਉਂਟ ਚੰਗੀ ਦੇ ਉੱਤੇ ਸੇਲ ਹੋਣਗੀਆਂ ਗਾਵਾਂ, ਉਸ ਹਿਸਾਬ ਤੇ ਭਰਾ ਕੋਈ ਚੰਗੇ ਫਾਰਮ ਵਾਲਾ ਜਿਹੜਾ ਜ਼ਿਆਦਾ ਪੇਮੈਂਟ ਲਾਉਣੀ ਚਾਹੁੰਦਾ ਉਹ ਵੀਰ ਕਾਲ ਕਰ ਲੇ। ਰੇਟ ਜਿਹੜਾ ਪਸ਼ੂ ਦਾ ਕਈ ਵਾਰ ਫੋਨ ਤੇ ਇਸ ਕਰਕੇ ਵੀ ਰੱਖਿਆ ਜਾਂਦਾ ਵੀ ਕੁਛ ਵਪਾਰੀ ਵੀਰ ਵੀ ਆਉਂਦੇ ਆ, ਤੇ ਦੂਜਾ ਇਹ ਵੀ ਆ ਵੀ ਜਿਹਨੇ ਬਰੀਡ ਤੇ ਕੰਮ ਕੀਤਾ, ਜੇ ਉਹ ਥੱਲੇ ਕਮੈਂਟ ਕੋਈ ਭਰਾ ਕਈ ਵਾਰ ਪਸ਼ੂ ਨਹੀਂ ਰੱਖਦਾ ਹੁੰਦਾ ਉਹ ਕਰਦੇ ਤਾਂ ਫਿਰ ਉਦੋਂ ਦੁੱਖ ਵੀ ਹੁੰਦਾ। ਸੋ ਬਹੁਤ ਸੋਹਣੀ ਵੈੜ ਪਹਿਲੇ ਨੰਬਰ ਤੇ ਦੇਖੋ ਤੁਸੀਂ।
ਇਧਰ ਪ੍ਰੋਪਰ ਦਰਖਤ ਲਾਤੇ ਆ ਬਾਈ ਹੋਰਾਂ ਨੇ ਵੀ ਪਸ਼ੂਆਂ ਨੂੰ ਧੁੱਪ ਜਿਹੜੀ ਉਹ ਘਟੂਗੀ ਇਸ ਸਾਈਡ ਤੇ। ਇਹ ਵੀ ਵੱਡਾ ਫਾਇਦਾ ਵਾਤਾਵਰਨ ਵਾਸਤੇ ਵੀ ਦਰਖਤ ਜ਼ਰੂਰੀ ਸੀ। ਸੋ ਇਹ ਵੈੜ ਪਹਿਲੇ ਨੰਬਰ ਤੇ ਤੁਸੀਂ ਦੇਖ ਲਈ, ਫਿਕਸ ਹਵਾਨਾ ਦੋਸਤੋ, ਬਿਲਕੁਲ ਬੜੀ ਸੋਹਣੀ ਇਹ ਗਾਂ ਤਿਆਰ ਹੋਈ ਵੀ ਹੈ। ਉਹ ਦੇਖੋ ਇਹਦਾ ਢਾਂਚਾ ਤੁਸੀਂ, ਹੁਣ ਹਜੇ 5-6 ਦਿਨ ਲਊਗੀ ਸੂਣ ਚ। ਹਰਗੁਰਜੀਤ ਬਾਈ, ਜਿਹੜੀ 2 ਨੰਬਰ ਤੇ ਵਾਈਟ ਰੰਗ ਦੀ ਵੈੜ ਹੈ, ਇਹਦਾ ਡਾਟਾ ਕੀ ਹੈ?
ਹਾਂਜੀ ਬਾਈ, ਇਹ ਰਮਾਡਾ ਦੀ ਆਪ ਆ ਬਾਈ ਜੀ ਇਹ, ਤੇ ਮਾਂ ਇਹਦੀ ਵਰਲਡ ਵਾਈਡ ਦੇ ਐਡਮ ਦੀ ਹੈ।
ਠੀਕ ਹੈ।
ਹਾਂਜੀ।
ਅੱਛਾ, ਇਹਦੀ ਮਾਂ ਦਾ ਦੁੱਧ ਦਾ ਰਿਕਾਰਡ?
ਇਹਦੀ ਮਾਂ ਦਾ ਵੀ 45 ਕਿਲੋ ਦਾ ਹੈਗਾ ਜੀ ਇਹਦੀ ਮਾਂ ਦਾ।
45 ਕਿਲੋ।
ਹਾਂਜੀ।
ਇਹ ਗੱਭਣ ਹੁਣ ਕਿਹੜੇ ਬੁੱਲ ਤੋਂ?
ਗੱਭਣ ਹੈਗੀ ਕੈਸਪਰ ਸੈਕਸਡ ਤੋਂ ਗੱਭਣ ਹੈ, ਵਰਲਡ ਵਾਈਡ ਦੇ ਸੀਮਨ ਤੋਂ।
ਠੀਕ ਹੈ।
ਹਾਂਜੀ।
ਕਿੰਨਾ ਟਾਈਮ ਬਾਕੀ ਹੈ ਹਜੇ?
ਇਹਦੇ 15 ਦਿਨ ਬਾਕੀ ਹੈ ਜੀ।
ਖੋਲਦੀ ਇਹਨੂੰ ਬਾਈ। ਦੋਸਤੋ 15 ਦਿਨ ਲਊਗੀ, ਅਰਮਾਡਾ ਬੁੱਲ ਦੀ ਹੈ। ਸੀਮਨ ਮੈਂ ਰਿਪੀਟ ਕਰਨ ਲੱਗਿਆ ਨਾ ਗਲਤ ਨਾ ਬੋਲਾਂ ਤੇ ਇਹਦੇ ਕਰਕੇ ਤੁਸੀਂ ਵੀਡੀਓ ਨੂੰ ਰਿਪੀਟ ਕਰਕੇ ਸੁਣ ਲਿਓ। ਜਦੋਂ ਬੈਕ ਨੂੰ ਜਾਓਗੇ ਤਾਂ ਤੁਸੀਂ ਦੁਬਾਰਾ ਡਾਟਾ ਜਿਹੜਾ ਬਾਈ ਨੇ ਬੋਲਿਆ ਉਹ ਸੁਣ ਲਓਗੇ। ਦੰਦੋਂ ਕਿਵੇਂ ਦੱਸੀ ਸੀ ਬਾਈ?
ਇਹ ਚਾਰ ਦੰਦ ਆ ਬਾਈ ਜੀ ਦੰਦ।
ਚਾਰ ਦੰਦ ਵੱਛੀ ਹੈ ਦੋਸਤੋ, ਹਜੇ ਟਾਈਮ ਲੈਂਦੀ ਹੈ ਸੂਣ ਚ। ਬਹੁਤ ਸੋਹਣਾ ਢਾਂਚਾ, ਥਣ ਹਵਾਨੇ ਦੀ ਸਾਫ ਸੁਥਰੀ ਹੈ, ਹਵਾਨਾ ਫਿਕਸ ਜਾਂ ਕੱਢੂਗੀ। ਰੰਗ ਦੇਖ ਲਓ ਤੁਸੀਂ ਇਹਦਾ, ਜੇ ਕੋਈ ਵੀਰ ਇਦਾਂ ਵਾਈਟ ਰੰਗ ਨੂੰ ਪਸੰਦ ਕਰਦਾ ਤਾਂ ਉਹਦੇ ਵਾਸਤੇ ਬਹੁਤ ਸੋਹਣੀ ਵੈੜ, ਬਿਊਟੀ ਇਹਦੀ ਤੁਸੀਂ ਦੇਖ ਲਓਗੇ। ਆਉਣ ਦੇ ਬਾਈ ਅੱਗੇ ਨੂੰ। ਸੋ ਅੰਦਰ ਛਾਂ 'ਚ ਪਸ਼ੂ ਖੜਨਾ ਚਾਹੁੰਦਾ। ਸੋ ਇਹ ਵੀ ਵੈੜ ਦੋਸਤੋ ਪਹਿਲਾ ਸੂਆ, ਚਾਰ ਦੰਦ ਹੈ। ਸੂਆ ਹੋਣੀ ਪੈਣਾ ਫਾਰਮਾਂ ਦੇ ਵਿੱਚ, ਤੋ ਮੌਕਾ ਹੈ ਜੇ ਕੋਈ ਭਰਾ ਫਾਰਮ ਦੀ ਸ਼ੁਰੂਆਤ ਕਰਦਾ, ਇੱਕ ਜਾਂ ਦੋ ਪਸ਼ੂਆਂ ਦੇ ਉੱਤੇ ਤੁਸੀਂ ਇਨਵੈਸਟਮੈਂਟ ਕਰ ਲਓ। ਸੈਕਸਡ ਸੀਮਨ ਲੱਗਾ, ਵੱਛੀ ਆ ਜਾਊਗੀ ਤਾਂ ਦੋ ਨਗ ਹੋ ਜਾਣੇ ਆ ਤੇ ਇਹਨਾਂ ਤੋਂ ਹੀ ਫਾਰਮ ਦੀ ਸ਼ੁਰੂਆਤ ਹੋ ਜਾਣੀ ਹੈ। ਟੌਪ ਦੀ ਬਰੀਡ ਆ, ਉੱਤੋਂ ਕੰਗਰੋੜ ਦੇਖ ਲਓ ਤੁਸੀਂ। ਬਹੁਤ ਵੀਡੀਓ ਕਈ ਫਾਰਮਾਂ ਚੋਂ ਬਣਾਉਣੇ ਆ ਤਾਂ ਕਈ ਵਾਰ ਪਸ਼ੂ ਜਿਹੜੇ ਉਹ ਇਦਾਂ ਹੁੰਦੇ ਆ ਵੀ ਕਿਸੇ ਵੀਰ ਨੇ ਵੱਡੀਆਂ ਗਾਵਾਂ ਵੇਚਣੀਆਂ ਹੁੰਦੀਆਂ, ਪਰ ਪਹਿਲਣ ਵਹਿੜਾਂ ਕਿਤੋਂ ਮਿਲਣ ਤਾਂ ਵਧੀਆ ਮੌਕਾ ਇਹ ਰਹਿੰਦਾ, ਕਿਉਂਕਿ ਇੱਕ ਲਾਰਜ ਫਾਰਮ ਦੇ ਵਿੱਚੋਂ ਤੁਹਾਨੂੰ ਜਿਹੜੀਆਂ ਉਹ ਮੈਂ ਵਹਿੜਾਂ ਦਿਖਾ ਰਿਹਾ। ਇਹ ਤੋਂ ਅੱਗੇ ਇੱਕ ਬਲੈਕ ਰੰਗ ਦੇ ਵਿੱਚ ਵਹਿੜ ਹੈ ਜਿਹੜੀ ਤੁਹਾਨੂੰ ਦਿਖਾਵਾਂਗੇ ਦੋਸਤੋ। ਬਾਈ ਜਿਹੜੀ 3 ਨੰਬਰ ਦੇ ਉੱਤੇ ਵਹਿੜ ਹੈ, ਇਹਦਾ ਡਾਟਾ ਦੱਸ ਦਿਓ ਜੀ।
ਹਾਂਜੀ ਬਾਈ, 15 ਦਿਨ ਬਾਕੀ ਹੈ ਇਹਦੇ ਸੂਣ 'ਚ ਹੀ। ਆਕਾਸ਼ਦੀਪ ਦੀ ਆਪ ਆ ਜੀ ਇਹ।
ਠੀਕ ਹੈ।
ਗਲੈਕਸੀ ਦੀ ਇਹਦੀ ਮਾਂ ਜੀ, ਤੇ ਪਲੇਟ ਦੀ ਇਹਦੀ ਨਾਨੀ ਹੈ ਜੀ।
ਠੀਕ ਹੈ। ਠੀਕ ਹੈ।
ਹਾਂਜੀ।
ਇਹਦੇ ਸੀਮਨ ਕਿਹੜਾ ਲੱਗਾ ਹੁਣ?
ਇਹਦੇ ਸੀਮਨ ਟੈਡ ਸੈਕਸਡ ਲੱਗਾ ਜੀ।
ਠੀਕ ਹੈ। ਅੱਛਾ, ਇਹਦੀ ਮਾਂ ਦਾ ਦੁੱਧ ਦਾ ਰਿਕਾਰਡ ਕਿੰਨਾ ਹੋਊਗਾ?
55 ਕਿਲੋ ਹੋਊਗਾ ਇਹਦੀ ਮਾਂ ਦਾ।
55 ਕਿਲੋ।
ਹਾਂਜੀ।
ਠੀਕ ਹੈ, ਖੋਲਿਓ ਬਾਈ ਇਹਨੂੰ ਵੀ। ਦੋਸਤੋ 15 ਦਿਨ ਬਾਕੀ। ਦੰਦੋਂ ਰਹਿ ਗਿਆ ਬਾਈ ਦੱਸਣ ਵਾਲਾ।
ਦੋ ਦੰਦ ਆ ਬਾਈ ਜੀ, ਕਨਫਰਮ ਹੀ।
ਓਕੇ। ਸੋ ਇਹ ਦੋ ਦੰਦ ਦਾ ਦੱਸੋ ਵੈੜ। ਵੱਡੇ ਕੱਦ ਕਾਠ ਦੀ ਵੱਛੀ ਹੈ, ਰੰਗ ਤੁਹਾਡੇ ਸਾਹਮਣੇ ਆ ਦੋਸਤੋ, ਵਜਨ ਬਹੁਤ ਹੈ, ਹਜੇ 15 ਦਿਨ ਬਾਕੀ ਹੈ, ਤਿਆਰ ਹੋ ਰਹੀ ਹੈ।
15 ਦਿਨ ਹੀ ਇਹਨਾਂ ਨੂੰ 9-9 ਮਹੀਨੇ ਹੋਣ ਚ ਹਜੇ ਰਹਿੰਦੇ ਆ ਜੀ।
ਠੀਕ ਹੈ।
ਉਦੋਂ ਉੱਤੇ ਜਿਹੜੇ ਲੈਣਗੇ ਉਹ ਵੱਖਰੇ ਆ।
ਮੌਸਮ ਬਦਲਣ ਨਾਲ ਲੈ ਜਾਂਦੀਆਂ ਹੋਣਗੀਆਂ ਗਾਵਾਂ ਉੱਤੇ ਵੀ ਦਿਨ ਕੁਛ?
ਹਾਂਜੀ ਹਾਂਜੀ ਬਾਈ, ਪਹਿਲਣ ਵੈੜ ਲੈ ਹੀ ਜਾਂਦੀ ਹੈ ਤਕਰੀਬਨ।
ਠੀਕ ਹੈ। ਸੋ ਦੋਸਤੋ ਵਜਨ ਕੱਦ ਦੋ ਦੰਦ ਦਾ ਦੇਖ ਲਓ, ਫੁੱਲ ਬਾਡੀ weight ਦੀ ਇਹ ਵੈੜ ਹੈ, ਸੂਆ ਪਹਿਲਾ ਸੂਣਾ ਹੈ, ਸੈਕਸਡ ਸੀਮਨ ਲੱਗਾ ਹੋਇਆ ਇਹਦੇ ਵੀ। ਢਾਂਚਾ ਤੁਸੀਂ ਇਹਦਾ ਦੇਖ ਹੀ ਸਕਦੇ ਹੋ, ਬੜਾ ਸੋਹਣਾ ਸਟਰਕਚਰ ਇਹਦਾ। ਇਹ ਬਲੈਕ ਰੰਗ ਦੇ ਵਿੱਚ ਹੈ।
ਸੋ ਸਟਰਕਚਰ ਫੇਰ ਤੁਸੀਂ ਇਸ ਵੈੜ ਦਾ ਵੀ ਦੇਖ ਲਓ, ਬਹੁਤ ਸੋਹਣੀ ਇਹ ਵੈੜ ਅੱਗੇ ਤਿਆਰ ਹੋ ਰਹੀ ਹੈ। ਫਿਕਸ ਹਵਾਨਾ ਰੱਖੂਗੀ, ਅੱਗੋਂ ਚੰਗਾ ਭਰੀ ਬੈਠੀ ਹੈ, ਅਜੇ 15 ਦਿਨ 9 ਮਹੀਨੇ ਪੂਰੇ ਹੋਣ ਚ ਬਾਕੀ ਹੈ। ਆਜੋ ਦੋ ਹੋਰ ਵੈੜਾਂ ਤੁਹਾਨੂੰ ਦਿਖਾਈਏ, ਕਿਉਂਕਿ ਟੋਟਲ 5 ਨਗ ਬਾਈ ਹੋਰਾਂ ਨੇ ਵਿਕਾਊ ਕੀਤੇ ਆ ਜਿਹੜੇ ਤੁਹਾਨੂੰ ਦਿਖਾਉਣੇ ਆ। ਜਿਹੜੀ 4 ਨੰਬਰ ਦੇ ਉੱਤੇ ਵੈੜ ਆ ਬਾਈ।
ਆਕਾਸ਼ਦੀਪ ਦੀ ਬਾਈ ਇਹ ਆਪ ਆ, ਡੈਮਸੀ ਇਹਦੀ ਮਾਂ, ਡੈਮਸੀ ਦੀ ਇਹਦੀ ਮਾਂ ਸੀਗੀ ਤੇ ਹਾਰਨਟ ਦੀ ਇਹਦੀ ਨਾਨੀ ਸੀਗੀ ਤੇ ਕੈਸਕੜ ਸੈਕਸੜ ਤੋਂ ਗੱਭਣ ਹੈ ਇਹ।
ਠੀਕ ਹੈ। ਠੀਕ ਹੈ। ਠੀਕ ਹੈ। ਟਾਈਮ ਕਿੰਨਾ ਬਾਕੀ ਹੈ?
15 ਦਿਨ ਇਹਦੇ ਰਹਿੰਦੇ ਵੀਰ।
ਦੰਦੋਂ ਇਹ ਕਿਵੇਂ?
ਦੋ ਦੰਦ ਬਾਈ ਕਨਫਰਮ।
ਠੀਕ ਹੈ, ਓਕੇ। ਤੋਰ ਦੇ ਬਾਈ। 15 ਦਿਨ ਬਾਕੀ ਆ ਦੋਸਤੋ ਤੇ ਦੋ ਦੰਦ ਦੀ ਇਹ ਵੱਛੀ। ਜਿਹੜਾ ਵੀਰ ਵੱਛੀਆਂ ਦੇ ਸੌਦੇ ਕਰਨ ਆਊਗਾ ਉਹ ਆ ਕੇ ਗਾਵਾਂ ਵੀ ਬਾਈ ਦੀਆਂ ਦੇਖ ਸਕਦਾ, ਗਾਵਾਂ ਬੈਠੀਆਂ ਰੈਸਟ ਕਰ ਰਹੀਆਂ। ਬਰੀਡ ਵਾਕਈ ਇਸ ਵੀਰ ਨੇ ਬੜੀ ਕਮਾਲ ਦੀ ਤਿਆਰ ਕੀਤੀ ਹੈ। ਇਹਨੂੰ ਵੇਖ ਕੇ ਕਈ ਭਰਾ ਮੋਟੀਵੇਟ ਹੋਏ ਆ ਤੇ ਉਹਨਾਂ ਨੇ ਵੀ ਇੱਥੇ ਫਾਰਮ ਸ਼ੁਰੂ ਕੀਤੇ ਆ। ਜਦੋਂ ਤੁਸੀਂ ਇਸ ਫਾਰਮ ਵੱਲ ਨੂੰ ਆਓਗੇ ਤਾਂ ਉਦੋਂ ਤੁਹਾਨੂੰ ਰਾਹ 'ਚ ਸ਼ੈੱਡ ਹੋਰ ਵੀ ਦਿਸਣਗੇ। ਸੋ ਇਸ ਵੈੜ ਦਾ ਵੀ ਕੱਦ ਕਾਠ ਦੇਖੋ, ਦੋ ਦੰਦ ਵੱਛੀ, ਫਿਕਸ ਹਵਾਨਾ, ਬਿਲਕੁਲ ਚੰਗੇ ਕੱਦ ਕਾਠ ਦੀ, ਸੋਹਣਾ ਢਾਂਚਾ ਦੋਸਤੋ। ਬਿਊਟੀ ਵੀ ਚੰਗੀ ਹੈ, ਬਾਕੀ ਬਰੀਡ ਕੁਆਲਿਟੀ ਤਾਂ ਮੂੰਹੋਂ ਬੋਲਦੀ ਹੈ। ਲੈਗ ਸਕੋਰ, ਇਹਦੀਆਂ ਲੱਤਾਂ ਦੀ ਬਣਾਵਟ ਤੁਸੀਂ ਦੇਖ ਸਕਦੇ ਹੋ, ਹਾਈਟ ਲੈਂਥ ਦੇਖ ਲਓ। ਸੋ ਚੋਟੀ ਦੀਆਂ ਵਹਿੜਾਂ ਦਿਖਾਉਣੀਆਂ, ਮਨ ਖੁਸ਼ ਹੋਊਗਾ ਜਿਹੜਾ ਭਰਾ ਵੈਸੇ ਸ਼ੌਂਕੀਆ ਵੀਡੀਓ ਦੇਖ ਰਿਹਾ ਉਹਦਾ ਵੀ, ਤੇ ਜਿਹਨੇ ਪੈਸੇ ਲਾਉਣੇ ਆ ਖਰੀਦ ਸਕਦਾ ਉਹਦਾ ਤਾਂ ਮਨ ਖੁਸ਼ ਹੋਣਾ ਹੀ ਹੈ, ਕਿਉਂਕਿ ਇੱਕੋ ਥਾਂ ਤੋਂ ਚੰਗੀ ਨਸਲ ਦੀਆਂ ਸੰਭੀਆਂ ਹੋਈਆਂ ਵਹਿੜਾਂ ਤੁਹਾਨੂੰ ਮਿਲ ਜਾਣ, ਬਾਹਲੇ ਥਾਵਾਂ ਤੇ ਭੱਜਣ ਦੀ ਲੋੜ ਨਹੀਂ ਪੈਂਦੀ। ਸੋ ਬਿਲਕੁਲ ਫਿਕਸ ਹਵਾਨਾ, ਜਾਣ ਦਿਓ ਬਈ ਅੰਦਰ ਨੂੰ, ਕੋਈ ਗੱਲ। ਹੋ ਹਵਾਨਾ ਫੇਰ ਦੇਖ ਲਓ ਤੁਸੀਂ, ਇਹ ਵੀ ਪਹਿਲਣ ਵਹਿੜ ਦੋ ਦੰਦ ਹੈ। ਬਈ ਇਹ ਪੰਜਵੇਂ ਨੰਬਰ ਤੇ ਵਹਿੜ ਦਿਖਾਉਣੀ ਹੈ ਹੁਣ ਆਪਾਂ।
ਹਾਂਜੀ ਬਾਈ, ਅਰਮਾਡਾ ਦੀ ਬਾਈ ਜੀ ਇਹ ਆਪ ਆ, ਡੈਮਸੀ ਦੀ ਇਹਦੀ ਮਾਂ ਸੀਗੀ ਤੇ ਐਡਮ ਦੀ ਵਰਲਡ ਵਾਈਡ ਦੀ ਇਹਦੀ ਨਾਨੀ ਸੀਗੀ ਬਾਈ।
ਠੀਕ ਹੈ। ਠੀਕ ਹੈ। ਅੱਛਾ, ਹੁਣ ਇਹਦੇ ਸੀਮਨ ਕਿਹੜਾ ਲੱਗਾ?
ਇਹਦੇ ਸੀਮਨ ਲੱਗਾ ਵੀਰੇ ਕੈਸਪਰ ਸੈਕਸੜ ਤੋਂ ਗੱਭਣ ਹੈ ਵਰਲਡ ਵਾਈਡ ਦੇ ਤੋਂ।
ਠੀਕ ਹੈ। ਦੰਦੋਂ ਇਹ?
ਦੰਦੋਂ ਇਹ ਬਾਈ ਇਹਨੇ ਨਾ ਚੌਕ ਦਾ ਇੱਕ ਲਾਇਆ ਹਜੇ, ਪਰ ਸਿੱਟਿਆ ਕੋਈ ਨਹੀਂ ਗਏ ਨੇ, ਵਿੱਚ ਕੱਢਿਆ ਦੰਦ। ਹਾਂ ਹਾਂਜੀ।
ਠੀਕ ਹੈ। ਸੋ ਇਹਨੂੰ ਤੁਸੀਂ ਦੋਂਦੀ ਮੰਨ ਲਓ, ਚੌਗੀ ਮੰਨ ਲਓ, ਜੋ ਡਿਟੇਲ ਆ ਦੱਸਤੀ। ਦਿਨੇ ਕਿੰਨੇ ਲਊਗੀ ਅੰਦਾਜ਼ਾ?
15 ਦਿਨ ਹੀ ਵੀਰੇ ਇਹਦੇ, ਬਾਕੀ ਇਹਨਾਂ ਤਿੰਨਾਂ ਦੀ ਇਕੱਠੀ ਜੀਪੀ ਹੋਈ ਸੀਗੀ ਵੀਰੇ, ਚਾਰਾਂ ਦੀ, ਜਿਹੜੀ ਇੱਕ ਵੈੜ ਆ ਉਹ ਅਲੱਗ ਆ।
ਠੀਕ ਹੈ। ਅੱਛਾ, ਇੱਕ ਅਲੱਗ ਆ, ਬਾਕੀ ਚਾਰ ਇਕੱਠੀ ਇੱਕੋ ਡੇਟ ਤੇ ਸੀ।
ਇਕੱਠੀ ਜੀਪੀ ਹੋਈ ਸੀ। ਹਾਂਜੀ ਉਹਨਾਂ ਦੀ।
ਠੀਕ ਹੈ। ਤੋਰ ਦੇ ਬਾਈ ਇਹਨੂੰ ਵੀ। ਸੋ ਦੋਸਤੋ ਚਾਰ ਵੈੜਾਂ ਦੀ AI ਇੱਕੋ ਦਿਨ ਹੋਈ ਹੈ। ਇੱਕ ਵੈੜ ਜਿਹੜੀ ਪਹਿਲੇ ਨੰਬਰ ਤੇ ਦਿਖਾਈ ਸੀ ਉਹਦੀ AI ਅਲੱਗ ਸੀ। ਹੁਣ ਤੁਸੀਂ ਇਸ ਵੈੜ ਨੂੰ ਵੀ ਦੇਖਿਓ, ਇਹਦੀ ਬਿਊਟੀ ਦੇਖ ਲਓ। ਦੋ ਦੰਦ ਕੰਪਲੀਟ ਹੈ, ਚੌਗ ਵਾਲਾ ਦੰਦ ਬਾਈ ਕਹਿੰਦਾ ਵੀ ਚੱਕ ਰਹੀ ਹੈ, ਤਿਆਰੀ ਬੜੀ ਸੋਹਣੀ ਹੈ ਦੋਸਤੋ। ਇਹ ਲਾਸਟ ਉੱਤੇ ਤੁਹਾਨੂੰ ਦਿਖਾ ਰਹੇ ਆ। ਤੇ ਬਾਕੀ ਇਹ ਪਸ਼ੂ ਜਿਹੜੇ ਖੁੱਲੇ ਰਹਿੰਦੇ ਆ, ਜਦੋਂ ਕੁਛ ਚਿਰ ਬੱਧੇ ਰਹਿਣ ਤਾਂ ਫਿਰ ਉਦੋਂ ਬਾਅਦ 'ਚ ਭੱਜਣਾ ਨੱਸਣਾ ਇਹਨਾਂ ਦਾ ਹੱਕ ਹੈ, ਸੁਭਾਅ ਹੁੰਦਾ, ਤਾਂ ਹੀ ਵਜਨ ਇਹ ਇੰਨਾ ਸੋਹਣਾ ਗੇਨ ਕਰਦੀਆਂ। ਬਾਕੀ ਸਾਂਭ ਸੰਭਾਲ ਦਾ ਮੁੱਲ ਹੈ। ਸੋ ਇਹ ਵੀ ਅਰਮਾਡਾ ਬੁੱਲ ਦੀ ਹੈ। ਡਾਟਾ ਸਾਰਾ ਦੇ ਹੀ ਦਿੱਤਾ ਵੀਰ ਨੇ ਤੁਹਾਨੂੰ। ਵੈੜ ਦੇਖੋ ਦੋਸਤੋ, ਇਹਦੀ ਤਿਆਰੀ ਦੇਖੋ।
ਭੁਲੇਖਾ ਪਾਊਗਾ ਤੁਹਾਨੂੰ ਵੀ ਜਿਵੇਂ ਕਿਸੇ ਬਾਹਰ ਦੇ ਫਾਰਮ ਚੋਂ ਵੀਡੀਓ ਬਣਾ ਰਹੇ ਹੁੰਦੇ ਆ, ਕਿਉਂਕਿ ਬਰੀਡ ਚੰਗੀ ਹੈ, ਕੁਦਰਤੀ ਹੈ ਵੀ ਜਿਹੜੇ ਪਸ਼ੂ ਅੱਜ ਵਿਕਾਊ ਵੀ ਕੀਤੇ ਭਰਾ ਨੇ ਉਹ ਸਾਰੇ ਹੀ ਸੋਹਣੇ ਆ। ਪੰਜ ਨਗ ਇੱਕ ਦੂਜੇ ਤੋਂ ਚੜ੍ਹਦਾ ਪਸ਼ੂ ਤੁਹਾਨੂੰ ਇਸ ਵੀਡੀਓ 'ਚ ਦਿਖਾਇਆ ਹੈ। ਬਾਕੀ ਇਸ ਵੀਡੀਓ ਦੇ ਵਿੱਚ ਇਹੀ ਨਗ ਵਿਕਾਊ ਸੀ। ਅੱਛਾ ਹਰਗੁਰਜੀਤ ਬਾਈ, ਇੱਕ ਗੱਲ ਹੋਰ ਦੱਸੀ, ਤੇਰੇ ਪਿੰਡ 'ਚ ਕਿੰਨੇ ਕੁ ਸ਼ੈੱਡ ਬਣ ਗਏ ਹੋਣਗੇ ਇਸ ਟਾਈਮ?
ਸ਼ੈੱਡ ਤਾਂ ਵੀਰੇ 14-15 ਦਾ ਪੂਰੀ ਅਪਡੇਟ ਆ ਮੁੰਡੇ ਜਿਹੜੇ।
ਅੱਛਾ, 14-15 ਤਾਂ ਪੂਰੇ ਅਪਡੇਟ ਹੋ ਗਏ ਆ।
ਪੂਰੇ ਪੂਰੇ, ਹਾਂਜੀ ਹਾਂਜੀ। ਤੇ 25 ਘਰ ਅਸੀਂ ਗਿਣੇ ਸੀ ਵੀ ਜਿਹੜੇ ਪੂਰਾ ਬਈ ਮੰਨ ਕੇ ਚਲੋ ਕੁਆਂਟਲ ਦੇ ਦੁੱਧ ਗੇੜ ਕਰਦੇ ਹੋਣਗੇ 25 ਘਰ ਜਿਹੜੇ।
ਤੇ ਠੀਕ ਹੈ, 25 ਘਰ ਹੋਰ ਵੀ ਜਿਹੜੇ, ਜਾਣੀ ਆਉਣ ਵਾਲੇ ਟਾਈਮ 'ਚ ਆਪਾਂ ਇਹ ਮੰਨੀਏ ਵੀ ਘੱਟੋ ਘੱਟ 20 ਫਾਰਮ ਤੁਹਾਡੇ ਪਿੰਡ 'ਚ ਹੀ ਹੋਣਗੇ।
ਹਾਂਜੀ ਹਾਂਜੀ ਬਾਈ।
ਸਹੀ ਹੈ। ਸੋ ਦੋਸਤੋ, ਇਹ ਇਸ ਏਰੀਏ ਦੇ ਮੁੰਡਿਆਂ ਨੂੰ ਸ਼ੌਂਕ ਬਣਿਆ, ਬੜੀ ਚੰਗੀ ਗੱਲ ਹੈ। ਤੁਸੀਂ ਜਿਹੜਾ ਭਰਾ ਕੋਈ ਵੀਡੀਓ ਦੇਖ ਰਿਹਾ, ਜ਼ਰੂਰ ਹੌਸਲਾ ਦਿਆ ਕਰੋ ਨਵੇਂ ਮੁੰਡਿਆਂ ਨੂੰ, ਕਿਉਂਕਿ ਅਸੀਂ ਜੇ ਚਿੰਤਤ ਆ ਨਾ ਸਾਡੀ ਜਵਾਨੀ ਤੋਂ, ਸਾਨੂੰ ਫਿਕਰ ਹੈ ਵੀ ਇਹ ਗਲਤ ਨਾ ਹੋ ਜਾਣ, ਨਸ਼ਿਆਂ 'ਚ ਨਾ ਪੈ ਜਾਣ, ਤਾਂ ਬੈਸਟ ਆਪਸ਼ਨ ਇਹ ਆ ਵੀ ਉਹਨਾਂ ਨੂੰ ਕਿੱਤਿਆਂ ਵਾਲੇ ਪਾਸੇ ਨੂੰ ਲਾਇਆ ਜਾਵੇ। ਤੁਸੀਂ ਇਹ ਗਾਂ ਦੇਖ ਲਓ, ਵੈਸੇ ਦਿਖਾ ਰਹੇ ਆ ਤੁਹਾਨੂੰ ਇਸ ਫਾਰਮ ਦੀ ਬਰੀਡ ਦਾ ਤੁਹਾਨੂੰ ਅੰਦਾਜ਼ਾ ਹੋਊਗਾ। ਤੁਸੀਂ ਇਸ ਫਾਰਮ 'ਚ ਆਓਗੇ, ਜਿਹੜਾ ਵੀ ਨਗ ਦੇਖੋਗੇ ਤੁਹਾਨੂੰ ਟੌਪ ਦੀ ਬਰੀਡ ਹੀ ਦਿਸੂਗੀ। ਹਾਲਾਂਕਿ 4 ਵਹਿੜਾਂ 5 ਵਹਿੜਾਂ ਪਹਿਲਣਾ ਹੀ ਬਾਈ ਨੇ ਵਿਕਾਊ ਕੀਤੀਆਂ, ਮਗਰ ਨਵੀਂ ਪਨੀਰੀ ਜਿਹੜੀ ਹੋਰ ਤਿਆਰ ਹੋ ਜਾਣੀ ਹੈ। ਜ਼ਿਆਦਾ ਸੈਕਸਡ ਸੀਮਨ ਵਰਤਦੇ ਹੋ ਫਿਰ ਬਾਈ?
ਹਾਂਜੀ ਬਾਈ ਜੀ।
ਪਹਿਲਣ ਵੱਛੀਆਂ ਦੇ ਲਾਉਣੇ ਹੋ ਜ਼ਿਆਦਾ?
ਨਹੀਂ, ਵੱਡੀਆਂ ਗਾਵਾਂ ਦੇ ਵੀ ਲਾਉਂਦੇ ਹਾਂ।
ਵੱਡੀਆਂ ਦੇ ਵੀ ਲਾਉਣੇ ਆ।
ਹਾਂਜੀ ਹਾਂਜੀ।
ਵੱਛੀਆਂ ਵੀ ਵੇਚ ਦਿੰਦੇ ਹੋ ਜਾਂ ਵੱਛੀ ਨਹੀਂ ਵੇਚਦੇ?
ਨਹੀਂ, ਵੱਛੀ ਨਹੀਂ ਵੇਚਦੇ ਬਾਈ।
ਠੀਕ ਹੈ, ਫਿਰ ਨਾਲ ਬਰੀਡ ਤੇ ਕੰਮ ਕਰਦੇ ਆ।
ਹਾਂਜੀ ਹਾਂਜੀ।
ਇਹ ਗਾਂ ਦੀ ਥੋੜੀ ਡਿਟੇਲ ਜੇ ਆਪਾਂ ਦੱਸੀਏ, ਕਿੰਨਵਾਂ ਸੂਆ ਸੂਗੀ?
ਇਹ ਦੂਜਾ ਸੂਆ ਸੂਈ ਆ ਵੀਰੇ, ਅਰਮਾਡਾ ਦੀ ਧੀ ਆ ਇਹ।
ਠੀਕ ਹੈ, ਠੀਕ ਹੈ।
ਹਾਂਜੀ।
ਅੱਛਾ, ਕੀ ਦੁੱਧ ਦਾ ਰਿਕਾਰਡ ਹੋਊਗਾ ਇਹਦਾ ਬਾਈ?
ਦੁੱਧ ਇਹ ਵੀਰੇ ਹਜੇ ਦੂਜਾ ਦਿਨ ਆ ਸੂਈ ਨੂੰ, 35 ਕਿਲੋ ਤਿਆਰ ਕਰ ਗਈ ਆ।
ਮਾੜਾ ਤੋਰ ਦਈਏ ਇਹਨੂੰ।
ਹਾਂਜੀ।
ਦੋਸਤੋ ਦੂਜਾ ਦਿਨ ਤੇ ਠੀਕ ਹੈ, ਚਾਰ ਦੰਦ, ਦੂਜਾ ਸੂਆ, 35 ਕਿਲੋ ਦੂਜੇ ਦਿਨ ਹੀ ਇਹਦੇ ਥੱਲੇ ਦੁੱਧ ਹੈ।
ਚਾਰ ਦੰਦ, ਦੂਜਾ ਸੂਆ ਕਨਫਰਮ ਜਮਾ।
ਹਜੇ ਮੈਂ 11 ਵਜੇ ਦੇ ਆਸ-ਪਾਸ ਵੀਡੀਓ ਬਣਾ ਰਿਹਾ, ਹਵਾਨੇ ਦੀ ਜੱਜਮੈਂਟ ਉਸ ਹਿਸਾਬ ਤੇ ਕਰ ਲਿਓ। ਬਰੀਡ ਕੁਆਲਿਟੀ ਦੱਸੂਗੀ ਵੀ ਦੁੱਧ ਕਿਵੇਂ ਪਸ਼ੂ ਦਿੰਦਾ, ਕਿਹੜੀ ਨਸਲ ਦੁੱਧ ਦਿੰਦੀ ਹੈ। ਸਟਰਕਚਰ ਦੇਖੋ ਕਿੰਨਾ ਪਿਆਰਾ। ਸੋ ਇਹ ਦੋਸਤੋ ਨਾਲ ਥੋੜਾ ਸ਼ੌਂਕੀਆ ਵੀ ਐਡ ਕਰਤਾ ਤੇ ਬਾਕੀ ਤੁਹਾਨੂੰ ਮੇਨ ਪਰਪਸ ਸਾਡਾ ਸੀਗਾ ਪੰਜ ਵਹਿੜਾਂ ਦਿਖਾਉਣੀਆਂ, ਇਹ ਵਿਕਾਊ ਹੈ। ਤੁਸੀਂ ਕੰਟੈਕਟ ਕਰੋ, ਨੰਬਰ ਸਕਰੀਨ ਉੱਤੇ ਚੱਲੀ ਜਾਂਦਾ। ਧੰਨਵਾਦ ਵੀਡੀਓ ਦੇਖਣ ਲਈ।